ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਹਾਂ ਸਿੱਧੀ ਖੰਡੂਰ ਸਾਹਿਬ ਦੀ। ਖੰਡੂਰ ਸਾਹਿਬ ਨਾਲ ਜਿਹੜੀਆਂ ਭਾਵਨਾ ਕਹਿ ਦਈਏ ਆਪਾਂ ਗੁਰੂ ਦੇ ਨਾਲ ਉੱਥੇ ਸਿੱਖ ਨੌਜਵਾਨਾਂ ਦੀਆਂ ਜੁੜੀਆਂ ਨੇ, ਪਰ ਉੱਥੋਂ ਸਿਆਸਤ ਦੇ ਜਿਹੜੇ ਨੇ ਬੜੇ ਬੜੇ ਥੰਮ ਜਿੱਤਦੇ ਰਹੇ, ਹਾਰਦੇ ਰਹੇ। ਦੋ ਤਿੰਨ ਪਾਰਟੀਆਂ ਦਾ ਜਿਹੜਾ ਹੈਗਾ ਸੀ ਵਜੂਦ ਸੀ, ਪਰ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ, ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ, ਉਹ ਤੋਂ ਹਾਰੀ ਆ ਤੇ ਸਿੱਧੂ ਮੂਸੇਵਾਲੇ ਦਾ ਇੱਕ ਗੀਤ ਵੀ ਉਹਨਾਂ ਨੇ ਬੀਬੀ ਪਰਮਜੀਤ ਖਾਲੜਾ ਤੇ ਸਿਮਰਨਜੀਤ ਮਾਨ ਦਾ ਨਾਮ ਲੈਤਾ। ਉਹਨਾਂ ਨੇ ਕਿਹਾ ਇੱਕ ਗੱਦਾਰ ਦਾ ਠੱਪਾ ਲਾਤਾ ਸੀ ਖੰਡੂਰ ਸਾਹਿਬ ਵਾਸੀਆਂ ਤੇ। ਤੇ ਹੁਣ ਉੱਥੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋ ਗਏ। ਬੜਿਆ ਹੁਣ ਉਹ ਜਿੱਦਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਨੇ ਕਾਗਜ਼ ਭਰ ਦਿੱਤੇ, ਆਜ਼ਾਦ ਚੋਣ ਲੜਨ ਦਾ ਜਿਹੜਾ ਤਹਈਆ ਕਰ ਲਿਆ, ਉਸ ਦਿਨ ਤੋਂ ਹੀ ਕੱਲਾ ਅੰਮ੍ਰਿਤਪਾਲ ਅੰਮ੍ਰਿਤਪਾਲ, ਸਾਰੇ ਸਿਆਸੀ ਪਾਰਟੀਆਂ ਕਿਸੇ ਨੂੰ ਕੋਈ ਦੂਜਾ ਨਹੀਂ ਦਿੰਦਾ। ਅਕਾਲੀ ਵਾਲੇ ਨੂੰ ਕਾਂਗਰਸ ਨਹੀਂ ਦਿੰਦੀ, ਕਾਂਗਰਸ ਨੂੰ ਅਕਾਲੀ ਨਹੀਂ ਦਿੰਦਾ, ਆਮ ਵਾਲੇ ਨੂੰ ਕਾਂਗਰਸ ਨਹੀਂ ਜਾਂ ਅਕਾਲੀ ਹੋਰ ਕੋਈ ਨਹੀਂ ਦਿੰਦਾ, ਭਾਜਪਾ ਨੂੰ ਹੋਰ ਕੋਈ ਕੁਛ ਨਹੀਂ ਦਿੰਦਾ, ਸਿਰਫ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਪਈ ਆ, ਹੋਣੀ ਵੀ ਚਾਹੀਦੀ ਆ। ਖੰਡੂਰ ਵਾਸੀਓ, ਮੈਂ ਤੁਹਾਨੂੰ ਸਿੱਖ ਹੋਣ ਦੇ ਨਾਤੇ, ਮੀਡੀਆ ਕਰਮਚਾਰੀ ਹੋਣ ਦੇ ਨਾਤੇ ਅਪੀਲ ਕਰਦਾਗਾ, ਸਿਰਫ ਪਹਿਲੀ ਵਾਰੀ ਜ਼ਿੰਦਗੀ ਵਿੱਚ ਕਰਿਆਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਵੱਡੀ ਲੀਡ ਨਾਲ ਜਿਤਾ ਦਿਓ ਤਾਂ ਖੰਡੂਰ ਵਾਸੀਓ ਤੁਹਾਡੇ ਕਰਮਾਂ ਦੇ ਵਿੱਚ ਸਾਡਾ ਸਵਾਸ ਸਵਾਸ ਵਾਰੀ ਸਾਡਾ ਸਿਰ ਹੋਊਗਾ। ਕਿਉਂਕਿ ਕਿਸੇ ਨੂੰ ਜੀਵਨ ਦੇਣਾ, ਕਿਸੇ ਨੂੰ ਇਹ ਕਹਿੰਦੇ ਨਾ ਕਿ ਉਹ ਤੇ ਐਨ ਐਸ ਲੱਗੇ ਜੀ ਛੇ ਮਹੀਨੇ ਨੂੰ ਬਾਹਰ ਆ ਜੂ, ਬਾਹਰ ਆਉਣ ਦੀ ਗੱਲ ਨਹੀਂ, ਛੇ ਨੂੰ ਆ ਜੇ, ਸਾਲ ਨੂੰ ਆ ਜੇ, ਉਹ ਤਾਂ ਆ ਹੀ ਜਾਣਾ, ਜਦੋਂ ਜਿੰਨਾ ਟਾਈਮ ਉਹਦਾ ਹੁੰਦਾ ਪੀੜ ਮੁੱਕ ਜਾਣਾਗਾ। ਇੱਕ ਗੱਲ ਸੋਚ ਕੇ ਰੱਖਿਓ, ਜੇ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਵੱਡੀ ਲੀਡ ਨਾਲ ਜਿੱਤਦੇ ਨੇ, ਪਾਰਲੀਮੈਂਟ ਵਿੱਚ ਜਾਂਦੇ ਨੇ, ਤੇ ਇਹ ਦੇਖਿਓ ਇੱਕ ਪਾਸੇ ਇਕੱਲਾ ਉਹ ਅੰਮ੍ਰਿਤਪਾਲ ਸ਼ੇਰ ਹੋਊਗਾ, ਬਾਕੀ ਗਿੱਦੜਾਂ ਦੇ ਡਾਰਾਂ ਦਾ ਤੁਹਾਨੂੰ ਪਟਾਕੇ ਪਾਉਂਦੇ ਦੇਖਾਂਗੇ ਕਿਸ ਤਰ੍ਹਾਂ ਜਿਹੜਾ ਇਹਨਾਂ ਦੀ ਮੰਨ ਲਓ ਲਾਹ ਪਾ ਕਰਦਾ ਜਾਂ ਆਪਣੇ ਹੱਕ ਕਿਵੇਂ ਮੰਗਦਾ, ਆਪਣੇ ਹੱਕ ਕਿਵੇਂ ਲੈਣੇ ਨੇ। ਤੁਹਾਡੇ ਤੇ ਭਰੋਸਾ ਬਹੁਤ ਵੱਡਾ ਗਾ ਖੰਡੂਰ ਸਾਹਿਬ ਵਾਲਿਓ, ਪਰ ਅਸੀਂ ਚਲੋ ਉਦੋਂ ਗਲਤੀਆਂ ਕਈਆਂ ਤੋਂ ਹੋ ਜਾਂਦੀਆਂ ਨੇ, ਤੇ ਉਦੋਂ ਬੀਬੀ ਖਾਲੜਾ ਨੂੰ ਹਰਾ ਦਿੱਤਾ ਸੀ। ਪਰ ਐਤਕੀ ਵਾਰ ਸਾਰੇ ਦਾਗ ਧੱਬੇ ਧੋ ਦਿਓ ਤੇ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਦੀ ਜਿੱਤ ਦਾ ਇੱਕ ਵੱਡਾ ਰਿਕਾਰਡ ਤੋੜ ਜਿਹੜੀ ਜਿੱਤ ਜੇ ਤੁਸੀਂ ਕਰ ਦਿੰਦੇ ਹੋ, ਤਾਂ ਸਾਨੂੰ ਤੁਹਾਡੇ ਉੱਤੇ ਐਡਾ ਮਾਣ ਰਹੇਗਾ ਕਿ ਯਾਰ ਫਲਾਨੇ ਹਲਕੇ ਵਾਲਿਆਂ ਨੇ ਤਾਂ ਕਮਾਲ ਕਰਤੀ ਐਤਕੀ। ਤਾਂ ਉਹ ਅਸਲੀ ਗੁਰਸਿੱਖ ਨੇ ਗੁਰੂ ਦੇ, ਚਾਹੇ ਮੋਨੇ ਆ ਘੋਨੇ ਆ, ਇਹ ਕੋਈ ਜ਼ਰੂਰਤ ਨਹੀਂ, ਪਰ ਜਜ਼ਬਾ ਸਿੱਖੀ ਦਾ ਹੋਣਾ ਬਹੁਤ ਜ਼ਰੂਰੀ ਆ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਕੋਈ ਕਿਸੇ ਕੇਸ 'ਚ ਇਹੋ ਜਿਹੇ 'ਚ ਨਹੀਂ ਗਏ, ਕੋਈ ਮਾੜੇ ਕੇਸ 'ਚ ਨਹੀਂ ਗਏ। ਅੰਮ੍ਰਿਤ ਛਕਾਉਂਦੇ ਸੀ, ਨਸ਼ਾ ਛਡਾਉਂਦੇ ਸੀ। ਠੀਕ ਆ, ਸਰਕਾਰਾਂ ਨੂੰ ਸਾਡਾ ਦਾੜਾ ਚੁੱਭਦਾ, ਸਾਡੀਆਂ ਪੱਗਾਂ ਚੁੱਭਦੀਆਂ ਨੇ, ਦਸਤਾਰਾਂ ਚੁੱਭਦੀਆਂ ਨੇ, ਇਹ ਅੱਜ ਤੋਂ ਨਹੀਂ, ਸ਼ੁਰੂ ਤੋਂ ਹੁੰਦਾ ਆ ਰਿਹਾ। ਤੇ ਹੁਣ ਕਈ ਕਹਿੰਦੇ ਅਸੀਂ ਪੰਥਕ ਆ ਜੀ, ਸਾਨੂੰ ਜਿਹੜੀ ਸੀਟ ਆ ਉਹ ਸਾਨੂੰ ਛੱਡ ਦੇਣੀ ਚਾਹੀਦੀ ਅੰਮ੍ਰਿਤਪਾਲ ਨੂੰ। ਮੈਂ ਕਹਿੰਦਾ ਭਲੇ ਮਾਨਸੋ, ਤੁਸੀਂ ਜੇ ਆਪਣੀ ਰਹਿੰਦੀ ਖੁੰਦੀ ਇੱਜ਼ਤ ਬਚਾਉਣੀ ਆ, ਤੁਸੀਂ ਵੱਡਾ ਦਿਲ ਦਿਖਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ। ਤੁਹਾਡੇ ਉੱਤੇ ਲੋਕਾਂ ਨੂੰ, ਸਿੱਖ ਕੌਮ ਨੂੰ ਫੇਰ ਹੀ ਵਿਸ਼ਵਾਸ ਹੋਵੇਗਾ। ਜਦੋਂ ਕੋਈ ਅੰਦਰ ਜਾਂਦਾ ਗਾ, ਪਹਿਲਾਂ ਤੁਸੀਂ ਆਪ ਫੜਾਉਣੇ ਹੋ ਜੀ ਅੰਮ੍ਰਿਤਪਾਲ ਨੂੰ ਫੜੋ, ਸਾਰੀਆਂ ਪਾਰਟੀ ਨੇ ਕਿਹਾ। ਜਦੋਂ ਐਨ ਐਸ ਏ ਲੱਗ ਜਾਂਦੀ ਆ, ਸਿੰਘਾਂ ਦਾ ਰੋਹ ਵੱਧ ਜਾਂਦਾ, ਸਿੱਖ ਕੌਮ ਦਾ ਰੋਹ ਵੱਧ ਜਾਂਦਾ ਗਾ, ਧਰਨੇ ਮੋਰਚੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਕਹਿੰਦੇ ਜੀ ਉੱਥੇ ਜਾ ਜਾ ਕੇ ਕਹਿੰਦੇ ਹੁੰਦੇ ਨੇ ਕਿ ਜੀ ਇਹ ਤਾਂ ਮਾੜਾ ਹੋਇਆ। ਇੱਕ ਪਾਸੇ ਕਹੀ ਜਾਣਾ ਮਾੜਾ ਹੋਇਆ, ਇੱਕ ਪਾਸੇ ਕਹੀ ਜਾਣਾ ਸਾਡੇ ਨਾਲ ਡਿਬੇਟ ਕਰ ਲਓ, ਵੀ ਕਿਸ ਵਿਸ਼ੇ ਤੇ ਡਿਬੇਟ ਕਰੇ। ਭਾਈ ਅੰਮ੍ਰਿਤਪਾਲ ਸਿੰਘ ਜਿੱਦੇ ਜਿੱਤ ਗਿਆ, ਉਹਦੇ ਜਿਹੜਾ ਮਰਜ਼ੀ ਪੱਤਰਕਾਰ ਲੈ ਆਓ, ਜਿਹੜਾ ਮਰਜ਼ੀ ਅਕਾਲੀ, ਕਾਂਗਰਸੀ, ਬੀਜੇਪੀ ਵਾਲਾ ਆਗੂ ਲੈ ਆਓ, ਭਾਈ ਅੰਮ੍ਰਿਤਪਾਲ ਸਿੰਘ ਦੇ ਮੂਹਰੇ ਖੜ੍ਹ ਗਿਆ ਸਵਾਲਾਂ ਦੇ ਜਵਾਬਾਂ ਦੇ ਵਿੱਚ, ਤਾਂ ਤੁਸੀਂ ਫੇਰ ਸਾਨੂੰ ਕਹਿ ਦਿਓ ਕਿ ਤੁਹਾਡਾ ਜਿਹੜਾ ਇਹ ਸਿੰਘ ਸੀ ਇਹ ਕਮਜ਼ੋਰ ਨਿਕਲਿਆ। ਫੇਰ ਸਾਨੂੰ ਉਹਦੇ ਲਾਂਭਾ ਦਿਓ, ਅਸੀਂ ਮੰਨ ਜਾਂਗੇ, ਅਸੀਂ ਆਪ ਹਾਰ ਮੰਨ ਜਾਂਗੇ, ਪਰ ਸਾਨੂੰ ਵਿਸ਼ਵਾਸ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਬਣ ਵਾਲਾ ਨਹੀਂ, ਝੁਕਣ ਵਾਲਾ ਨਹੀਂ, ਨੌਜਵਾਨ ਆ ਤੇ ਨਾ ਹੀ ਕਿਸੇ ਨੂੰ ਉਹਨੇ ਗੱਲ ਕਰਨ ਦੇਣੀ ਆ, ਤੇ ਉਹਨਾਂ ਨੇ ਹੱਕੀ ਮੰਗਾਂ ਜਿਹੜੀਆਂ ਉਹ ਮਨਵਾ ਕੇ ਛੱਡਣੀਆਂ ਨੇ। ਤੇ ਜਿਹੜਾ ਨਸ਼ਿਆਂ ਦਾ ਕੋਹੜ ਚੱਲਿਆ ਗਾ ਪੰਜਾਬ ਦੇ ਵਿੱਚ, ਸਭ ਤੋਂ ਵੱਡਾ ਨੌਜਵਾਨਾਂ ਦੇ ਕਾਤਲ ਹੋ ਰਹੇ ਨੇ। ਮੈਂ ਤਾਂ ਇਸ ਨੂੰ ਕਾਤਲ ਹੀ ਕਹੂੰਗਾ ਕਿ ਧੜਾ ਧੜ ਨੌਜਵਾਨ ਮਰੀ ਜਾਂਦੇ ਨੇ ਟੀਕੇ ਲਾ ਲਾ ਕੇ, ਸਰੇਆਮ ਪਿੰਡਾਂ ਦੇ ਵਿੱਚ ਨਸ਼ਾ ਵਿਕੀ ਜਾਂਦਾ ਹੈਗਾ ਚਿੱਟਾ। ਪੁਲਿਸ ਕਹਿੰਦੀ ਸਾਨੂੰ ਡਰ ਲੱਗਦਾ ਗਾ ਕਿ ਜੇਕਰ ਅਸੀਂ ਫੜਦੇ ਹਾਂ ਤਾਂ ਸਾਨੂੰ ਜਿਹੜੇ ਇਹ ਘੇਰ ਲੈਂਦੇ ਨੇ। ਇੱਥੋਂ ਤੱਕ ਹਾਲ ਹੋਇਆ ਪਿਆ ਗਾ ਇਹ ਪੁਲਿਸ ਵਾਲਿਆਂ ਦਾ।
ਤੇ ਸਰਕਾਰਾਂ ਨੇ ਜੇ ਪਹਿਲਿਆਂ ਨੇ ਮਾੜਾ ਕੀਤਾ, ਹੁਣ ਤੁਸੀਂ ਤੁਹਾਡੀ ਢਾਈ ਸਾਲ ਸਰਕਾਰ ਹੋ ਗਈ ਆਮ ਆਦਮੀ ਪਾਰਟੀ ਦੀ, ਤਾਂ ਚਿੱਟਾ ਰੁਕਣ ਦੀ ਬਜਾਏ ਵੱਧਦਾ ਜਾਂਦਾ ਗਾ। ਜੇ ਐਸ ਐਚ ਚਾਹਵੇ, ਥਾਣਾ ਮੁਖੀ ਚਾਹਵੇ, ਜ਼ਰੂਰਤ ਨਹੀਂ ਪੈਂਦੀ ਕਿ ਕਿਸੇ ਦੇ ਪਿੰਡ ਦੇ ਵਿੱਚ ਚਿੱਟਾ ਵਿਕ ਜੇ, ਜ਼ਰੂਰਤ ਨਹੀਂ ਪੈਣੀ, ਪਰ ਨਹੀਂ ਕਰਨਾ। ਸਾਨੂੰ ਸਰਕਾਰਾਂ ਨੇ ਮਾਰਨਾਗਾ, ਸਾਡੀ ਨੌਜਵਾਨੀ ਨੂੰ ਮਾਰਨਾਗਾ। ਕਿਉਂ ਮਾਰਨਾਗਾ? ਕਿ ਅਸੀਂ ਪਾਰਲੀਮੈਂਟ ਵਿੱਚ ਨਾ ਜਾ ਸਕੀਏ, ਸਾਡੇ ਤੇ ਐਨ ਐਸ ਏ ਲਗਾ ਦੇ ਦਿਓ, ਇਹਨਾਂ ਦੇ ਟੀਕਿਆਂ ਲਈ ਇਹਨਾਂ ਦਾ ਖਾਤਮਾ ਕਰ ਦਿਓ ਤੇ ਆਵਾਜ਼ ਨਾ ਇਹ ਉਠਾ ਸਕਣ। ਸਭ ਤੋਂ ਵੱਡਾ ਜਿਹੜਾ ਕਹਿ ਦਈਏ ਆਪਾਂ ਇਹ ਸਾਰੀਆਂ ਪਾਰਟੀਆਂ ਨੂੰ ਸਿੱਖ ਕੌਮ ਤੋਂ ਆ। ਤੇ ਮੈਂ ਵੀਡੀਓ ਲੰਬੀ ਹੁੰਦੀ ਆ, ਤੁਹਾਡਾ ਮੈਂ ਧੰਨਵਾਦ ਕਰਦਾ ਖਡੂਰ ਵਾਸੀਆਂ ਦਾ। ਐਤਕੀ ਬਹੁਤ ਭਰਵਾਂ ਹੰਗਾਰਾ ਤੁਸੀਂ ਦੇ ਰਹੇ ਹੋ। ਮੈਂ ਵੇਖ ਰਿਹਾ ਗਾ ਕਿ ਖਡੂਰ ਸਾਹਿਬ ਦੇ ਜਿੰਨੇ ਹਲਕੇ ਨੇ, ਚਾਹੇ ਉਹ ਮੋਨੇ ਮੁੰਡੇ ਨੇ, ਚਾਹੇ ਅੰਮ੍ਰਿਤ ਛਕੇ ਨੇ, ਦਾੜ੍ਹੀਆਂ ਵਾਲੇ ਨੇ ਜਾਂ ਕਿਵੇਂ ਨੇ, ਬਹੁਤ ਵੱਡਾ ਹੰਗਾਰਾ ਤੁਸੀਂ ਦੇ ਦਿੱਤਾ। ਬਹੁਤ ਵੱਡਾ ਜਿਹੜਾ ਅੱਜ ਤੋਂ ਤੁਸੀਂ ਜਿੱਤ ਦੇ ਵੱਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਲਿਆ ਕੇ ਖੜ੍ਹਾ ਕਰ ਦਿੱਤਾ। ਅਸੀਂ ਤੁਹਾਡੇ ਹਮੇਸ਼ਾ ਰਿਣੀ ਰਹਾਂਗੇ, ਸਿੱਖ ਕੌਮ ਹਮੇਸ਼ਾ ਤੁਹਾਡੀ ਰਿਣੀ ਰਹੇਗੀ, ਕਿਉਂਕਿ ਗੁਰੂਆਂ ਦੀ ਵਸਾਈ ਹੋਈ ਧਰਤੀ ਖਡੂਰ ਸਾਹਿਬ ਤੋਂ ਜੇਕਰ ਆਪਾਂ ਉੱਥੇ ਇੱਕ ਸੱਚੇ ਸਿੱਖ ਨੂੰ ਹਰਾ ਦਿੰਦੇ ਹਾਂ ਤਾਂ ਫਿਰ ਆਪਣਾ ਸਿੱਖ ਕੌਮ ਦੇ ਵਿੱਚ ਕੋਈ ਵਜੂਦ ਨਹੀਂ ਰਹਿਣਾ। ਧੰਨਵਾਦ ਕਰਦਾ ਮੈਂ, ਤੁਸੀਂ ਅੰਮ੍ਰਿਤਪਾਲ ਸਿੰਘ ਦੀ ਡਟ ਕੇ ਸਪੋਰਟ ਕਰੋ ਤੇ ਉਸ ਨੌਜਵਾਨ ਨੂੰ ਬਚਾਓ। ਆਪਣਾ ਸਾਡਾ ਤੁਹਾਡਾ ਸਾਡਾ ਤਾਂ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਤਾਂ ਕਹਿੰਦੇ ਹਾਂ ਕਿ ਜੇ ਕੋਈ ਚੰਗਾ ਕੰਮ ਕਰਦਾ, ਅਸੀਂ ਉਹਦੀ ਸ਼ਲਾਘਾ ਜ਼ਰੂਰ ਕਰਦੇ ਹਾਂ ਕਿ ਇਹ ਬੰਦੇ ਨੇ ਭਾਈ ਚੰਗਾ ਕੰਮ ਕੀਤਾ। ਜਿਹੜਾ ਮਾੜਾ ਕਰਦੇ ਆ ਉਹਨਾਂ ਦੀ ਵੀ ਕਰਦੇ ਹਾਂ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਦੁਬਈ ਤੋਂ ਆਇਆ, ਇੱਥੇ ਆ ਕੇ ਨੌਜਵਾਨ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਖਾਲਸਾ ਵੀਰ ਚਲਾਈ, ਦੱਸੋ ਇਹਦੇ 'ਚ ਮਾੜਾ ਕੀ ਸੀ? ਚਲੋ ਵੀਡੀਓ ਵੱਡੀ ਹੁੰਦੀ ਆ, ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਕਮੈਂਟ ਕਰਨਾ ਆਪਣੇ ਜ਼ਰੂਰ ਆਪਣੇ ਜ਼ਰੂਰ ਕਰਨੇ ਨੇ, ਭੁੱਲਣਾ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।